ਪਾਈ ਤੇ ਗੁਰੂ ਕੀ ਕਰਮ ਕਰੀਤਾ ਨਾਨਕ ਹੋਇ ਕਾ ਕੀਤਾ। ਜੀ ਅੰਤਰ ਕਰਤਾ ਮੈਂ ਹਾਥ ਜੀ ਗਿਆਨ ਨਾਮ ਕੋ ਨਾਥ। ਜੋ ਆਖੈ ਸੋ ਕੋਈ ਨ ਮਾਨੈ, ਸੋ ਗੁਰੂ ਆਦਿ ਤੁਮ ਜਾਤੀ ਸ੍ਰੇਸ਼ਟਾ ਤਮ ਤੁਮ ਸ੍ਰੇਸ਼ਟਾ। ਕਨ ਕਨ ਜਾਤੀ ਅਨੂਪਾ, ਸੰਗ੍ਰਹਿ ਭਰਤ ਸੰਤਰਾ ਰੂਪਾ। ਪਰਮ ਆਦਿ ਪਰਵਾਨ ਦਸਾਮੀ ਪੁਰਖ ਪ੍ਰਧਾਨ। ਜੇ ਮਨੋ ਸਭ ਹੋਤ ਨਿਹਾਲ, ਸਾਧਨ ਨਿਹਾਲ ਕਸਾਬ। ਅਮਰ ਕੋ ਰਤਨ ਪਾਇਆ, ਸਭ ਜਨ ਸਭ ਭੈ ਸਰੂਪ। ਗਿਆਨ ਅੰਜਨ ਗੋਪੀਆ, ਗਿਆਨ ਦੇ ਵਿਨਾਸ਼ਾ। ਹਰ ਕੇ ਪਾਤੀ ਰੰਗ ਭੇਟਿਆ, ਨਾਨਕ ਪ੍ਰਗਾਸ ਅਸ਼ਟਪਦੀ। ਸੰਤ ਅੰਤ ਕਾ ਪੀਠਾ, ਮਾ ਪ੍ਰਭੂ ਕਾ ਲਾਗਾ ਮੀਠਾ। ਸਾਈ ਨਗਰੀ ਦੋ ਘਟ ਮਾਹੀ, ਅੰਤਰ ਮਨਾ ਕਾ ਪਾਹੀ। ਨੌ ਨਿਧਿ ਨਿਧ ਘਰ ਕਾ ਨਾਮ, ਜੈ ਪਾਰ ਰਾਮ। ਸੁਨੋ ਨਾਦ ਨਾਥ ਕਾ ਨਾਦ, ਤਨ ਜਈ ਚਰਨ ਨਾਮ। ਤੇ ਵੇਖਿਆ ਗੁਰੂ ਆਪ ਦਿਖਾਈ, ਨਾਨਕ ਤੇ ਚਰਨ ਸੋਝੀ ਪਾਈ। ਸੋ ਅੰਤਰ ਗੁਰ ਵਾਰ ਸੰਤਾ, ਪ੍ਰਗਟ ਆਪਣੇ ਆਪ ਭਗਵੰਤਾ। ਸਾਜ ਮਾਇਆ ਪਾਪ ਆਵਾ, ਵਰਗ ਕੂਟ ਸਾਵਾ। ਬਾਦਰ ਭਵ ਪਾਪ ਜੈਸੀ ਆਚਾ ਤੈਸਾ ਕਰਮ। ਪਉਣ ਪਾਣੀ ਪਰ ਮੰਦਰ ਮਾਹੀ, ਚਾਰ ਕੁੰਡ ਕਾ ਸਮਾਹੀ। ਤੇ ਬਿਨ ਨਾਹੀ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਣ ਸਿਮਰਤ ਕਾ ਲੇਖਾ, ਸੁਖਾ ਸੂਰਤ ਪੱਥਰ ਮਹੇਕਾ। ਬਾਣੀ ਬ੍ਰਹਮ ਕੀ ਸਭ ਕੋ ਬੋਲੇ, ਆਪੇ ਭਗਵੰਤ ਮੂੰਹ ਬੋਲੇ। ਸਰਬ ਕਲਾ ਕਰ ਖੇਲਾ ਖੇਲਾ, ਮੋਲ ਨ ਪਾਈਐ ਗੁਣੈ ਮੂਲਾ। ਸਰਬ ਜੋਤ ਮੈਂ ਜਾ ਕੀ ਜੋਤਾ, ਤਾਰ ਹੋਤ ਅਮੀ ਕੋਤਾ। ਗੁਰ ਪ੍ਰਸਾਦ ਕਰਮ ਕਾ ਨਾਥ, ਨਾਨਕ ਨਾਹੀ ਹੋਈ ਸਾਥ। ਤਾਤੇ ਨਾ ਕਾ ਪੀਠਨ ਕਾ ਪਹਿਨਾ, ਤਾਤੇ ਨਾ ਕਾ ਕਰਮ ਕਰਮ। ਤਾਤੀ ਨਾਮ ਸੁਣੈ ਸੁਧ ਵਚਨ, ਸਰਬ ਵਿਆਪੀ ਰਾਮ ਵਚਨ। ਜੇ ਕਰਤਾ ਮੇਤੀ ਰਹਿਮ, ਵਤਨ ਸਾਧੂ ਸਭ ਵਤਾ। ਜੋ ਜੋ ਹੋਇ ਸੋਈ ਸੁਖ ਮਾਨੈ, ਬਾਹਰ ਗਾਵਣਾ ਸਭ ਜਾਣੈ। ਅੰਤਰ ਸੇ ਬਾਤੀ ਹੋਈ, ਨਾਨਕ ਦਰਸ਼ਨ ਦੇ ਸੰਗ ਹੋਈ। ਆਦ ਸਤ ਕੀ ਆਦ ਸਤ, ਤੇ ਜਾਤੀ ਜਨ ਹੋਤ ਪਾਪਾ। ਕੇਤਾ ਰਾਖਾ ਕਰੇ ਵਿਸਾਰ, ਕੇਤਾ ਰਾਖਾ ਏਕ ਓੰਕਾਰ। ਅਨੇਕ ਦਵਾ ਲਗੀ ਮੈਂ ਜਾਈ, ਕੇਤਾ ਰਾਖੇ ਦੇ ਮਿਲਾਈ। ਕਵ ਨਿਕਟ ਕਰਮ ਪਈਐ ਦੂਰ, ਆਪੇ ਆਪ ਆਪ ਭਰਪੂਰ। ਅੰਤਰ ਬਾਂਗੂ ਆਪ ਜਨਾਈ, ਨਾਨਕ ਬੁਝਨ ਆਪ ਬੁਝਾਈ। ਕਰੇ ਭੂਤ ਆਪ ਅਵਤਾਰਾ, ਸਭ ਕੈ ਨਾਮ ਦੇਖਣਹਾਰਾ। ਕਉ ਨਗਰੀ ਜੈਸਾ ਤਨਾ, ਪਰਮ ਜੈਸਾ ਆਪੇ ਸੁਣਾ। ਆਪ ਜਾਣਨ ਕੇਵਲ ਮਾਇਆ, ਆਪ ਸਾਰੀ ਕੀਨੀ ਮਾਇਆ। ਸਭ ਕੈ ਮਾਤਾ ਲਿਪੂਰਾ, ਜੋ ਕੈ ਰਘੁ ਆਪੇ ਕਹੈ। ਆਗਿਆ ਆਵੈ ਆਗਿਆ।
YouTube family, ਸਤਿ ਸ਼੍ਰੀ ਅਕਾਲ ਜੀ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਤੇ ਅੱਜ ਆਪਾਂ ਆਏ ਹੋਏ ਸੀ ਆਪਣੇ ਪਿੰਡ ਦੇ ਗੁਰਦੁਆਰੇ ਨੱਤ ਬੰਗੇਹਰ, ਗੁਰਦੁਆਰਾ ਝੋਟਾ ਸ੍ਰ ਸਾਹਿਬ। ਝੋਟਾ ਸਰ ਜਿਹੜਾ ਗੁਰਦੁਆਰਾ ਹੈਗਾ, ਜਿਹੜਾ ਇਹ ਬਣਿਆ ਸੀ ਜਨਵਰੀ 1959, 59, 1959 ਦੇ ਵਿੱਚ ਤੇ ਇਸ ਦੇ ਨਾਲ ਇੱਕ ਇਤਿਹਾਸ ਜੁੜਿਆ ਹੋਇਆ ਹੈ। ਗੁਰਦੁਆਰਾ ਸ੍ਰੀ ਝੋਟਾ ਸਰ ਸਾਹਿਬ ਦਾ ਇਤਿਹਾਸ ਹੈ ਜੋ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਠਿੰਡੇ ਕਿਲ੍ਹੇ ਵਿੱਚ ਪਹੁੰਚੇ ਸੀ ਤਾਂ ਇੱਥੋਂ ਦੀ ਸੰਗਤ ਨੇ ਕਿਹਾ ਸੀ, ਬੇਨਤੀ ਕੀਤੀ ਸੀ ਕਿ ਸਾਨੂੰ ਇੱਥੋਂ ਮਾਖੇ ਕਾਨੇ ਦਿਓ ਨੂੰ ਜਿਹੜਾ ਕਿਲ੍ਹੇ ਵਿੱਚ ਸੀ ਉਸਨੂੰ ਕੱਢੋ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਭੇਟ ਬਲੀ ਦੇਣ ਦਾ ਕਿਹਾ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਂ ਨੂੰ ਹਾਥੀ ਦੀ ਬਲੀ ਭੇਟ ਦੇਣ ਲਈ ਕਿਹਾ ਤਾਂ ਲੋਕਾਂ ਨੇ ਆਖਿਆ ਹਾਥੀ ਸਾਡੇ ਇਲਾਕੇ ਵਿੱਚ ਨਹੀਂ ਹੈ। ਤਾਂ ਵੱਡੇ ਕਹਿ ਦਾ ਇੱਕ ਮਾਰ ਖੰਡਾ ਸਿੰਘਾਂ ਨੇ ਪਿੰਡ ਬੰਗੇਹਰ ਜਾ ਕੇ ਸੱਥ ਵਿੱਚ ਬੈਠੇ ਕੁਝ ਬਿਰਧ ਬਾਬਿਆਂ ਨੂੰ ਝੋਟੇ ਦੇ ਢਾਹ ਬਾਰੇ ਪੁੱਛਿਆ ਤਾਂ ਉਹਨਾਂ ਨੇ ਸਿੰਘਾਂ ਨੂੰ ਮਖੌਲ ਵਿੱਚ ਆਖਿਆ, ਪਿੱਛੇ ਮੁੜ ਜਾਓ, ਉਸ ਤੋਂ ਕਿਉਂ ਕਛਹਿਰੇ ਪੜਵਾਉਣੇ ਹਨ, ਇਹ ਸਾਹਮਣੇ ਢਾਹ ਵਿੱਚ ਦੇਖ ਲਓ। ਸਿੰਘ ਢਾਹ ਵੱਲ ਗਏ ਤੇ ਪਾਣੀ ਵਿੱਚ ਝੋਟੇ ਨੂੰ ਬੈਠਾ ਵੇਖ ਕੇ ਬੋਲੇ ਕਿ ਤੈਨੂੰ ਪ੍ਰੇਮੀਆਂ ਗੁਰੂ ਜੀ ਨੇ ਬਠਿੰਡੇ ਸੱਦਿਆ ਹੈ। ਫਿਰ ਹੁਕਮਨਾਮਾ ਵਿਖਾਇਆ। ਝੋਟੇ ਨੇ ਨੇੜੇ ਆ ਕੇ ਸਿਰ ਝੁਕਾਇਆ ਤੇ ਅੱਗੇ ਲੱਗ ਤੁਰਿਆ। ਬੈਠੇ ਬਿਰਧ ਬਾਬੇ ਤੇ ਹੋਰ ਵੇਖਣ ਵਾਲੇ ਲੋਕ ਹੈਰਾਨ ਹੋ ਗਏ ਤੇ ਸਿੰਘਾਂ ਨੂੰ ਜਾਦੂਗਰ ਸਮਝਿਆ। ਕਿਲ੍ਹੇ ਵਿੱਚ ਜਾ ਕੇ ਦੂਰੋਂ ਹੀ ਝੋਟਾ ਸਿਰ ਝੁਕਾ ਕੇ ਖੜ੍ਹ ਗਿਆ। ਗੁਰੂ ਜੀ ਦਾ ਹੁਕਮ ਮੰਨ ਮੰਨ ਕੇ ਭਾਈ ਮਲਿਆਗਰ ਸਿੰਘ ਨੇ ਇੱਕ ਵਾਰ ਨਾਲ ਝੋਟੇ ਨੂੰ ਝਟਕਾ ਦੇ ਕੰਧ ਕੋਟ ਤੋਂ ਬਾਹਰ ਸੁੱਟ ਦਿੱਤਾ। ਫਿਰ ਗੁਰੂ ਜੀ ਨੇ ਮਾਖੇ ਦੈਂਤ ਨੂੰ ਕਿਹਾ ਕਿ ਤ੍ਰਿਪਤ ਹੋ ਕੇ ਨਿਕਲ ਜਾਓ ਤੇ ਸਰਹੰਦ ਜਾ ਕੇ ਬਸੋ। ਦਿਓ ਪਰਿਵਾਰ ਸਮੇਤ ਮੱਥਾ ਟੇਕ ਕੇ ਨਿਕਲ ਗਿਆ। ਗੁਰੂ ਜੀ ਨੇ ਝੋਟੇ ਨੂੰ ਮੁਕਤ ਹੋਣ ਦਾ ਵਰ ਦਿੱਤਾ। ਫਿਰ ਗੁਰੂ ਜੀ ਨੇ ਸਿੰਘਾਂ ਨੂੰ ਪੁੱਛਿਆ ਕਿ ਪਿੰਡ ਵਾਲਿਆਂ ਨੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਹੈ? ਸਿੰਘਾਂ ਨੇ ਕਿਹਾ, ਨਾ ਜੀ, ਸਗੋਂ ਮਖੌਲਾਂ ਕੀਤੀਆਂ ਹਨ। ਗੁਰੂ ਜੀ ਬੋਲੇ, ਪਿੰਡ ਦਾ ਵਾਧਾ ਨਹੀਂ ਹੋਵੇਗਾ, ਉਹ ਉੱਥੋਂ ਦੇ ਉੱਥੇ ਹੀ ਰਹਿਣਗੇ। ਇੱਥੋਂ ਜਿਹੜਾ ਬਾਹਰ ਜਾਵੇ। ਉਸ ਵੀ ਗੁਰੂ ਜੀ ਨੇ ਦਿੱਤੇ ਬਚਨਾਂ ਨੂੰ ਬਗੇਹਰ ਦੇ ਲੋਕਾਂ ਨੂੰ ਪਤਾ ਲੱਗ ਗਿਆ। ਜਦੋਂ ਗੁਰੂ ਜੀ ਤਲਵੰਡੀ ਸਾਬੋ ਆ ਗਏ, ਬਗੇਹਰ ਦੇ ਲੋਕ ਹਥਿਆਰ, ਸ਼ਸਤਰ ਤੇ ਭੋਜਨ ਪ੍ਰਸਾਦ ਲੈ ਕੇ ਪੁੱਜੇ ਤੇ ਪਿੰਡ ਦਾ ਬਦਲਣ ਵਾਲਾ ਵਚਨ ਬਖਸ਼ਣ ਵਾਸਤੇ ਬੇਨਤੀ ਕੀਤੀ ਤੇ ਪਿਛਲੀ ਭੁੱਲ ਮੰਨੀ।